ਵੀ ਫੇਰ ਆ ਗਏ ਸੀ ਆਪਾਂ ਖੇਤ। ਖੇਤ ਤੁਹਾਨੂੰ ਪਤਾ ਆਪਾਂ ਲਾਈ ਜਾਂਦੇ ਪਾਣੀ, ਤੇ ਤੈਨੂੰ ਪਤਾ ਹੀ ਆ ਬਾਕੀ ਤੁਹਾਨੂੰ ਸਾਰੇ ਵੀਰਾਂ ਨੂੰ ਵੀ ਥੋੜੇ ਜਿਹੇ ਗ੍ਰਹਿ ਹੁਣ ਪੁੱਠੇ ਜ਼ਿਆਦਾ ਚੱਲੀ ਜਾਂਦੇ ਆ। ਕਣਕ ਨੂੰ ਵੀ ਜਿਹੜੀ ਸੁੰਡੀ ਪੈ ਗਈ ਯਾਰ, ਤੇ ਸਾਰੇ ਭਰਾ ਦੱਸਿਓ ਵੀ ਕੀ ਕੀ ਹੱਲ ਕੀਤਾ। ਆਪਾਂ ਬਈ ਕਲੋਰੋ ਪਾ ਰਹੇ ਆ ਕਿੱਲੇ ਦਾ ਅੱਧਾ ਲੀਟਰ। ਬਾਕੀ ਬਾਬਾ ਮਿਹਰ ਕਰੇ ਸੁੰਡੀ ਤੇ ਕੰਟਰੋਲ ਹੋ ਜੇ, ਕਿਉਂਕਿ ਤੁਹਾਨੂੰ ਪਤਾ ਝੋਨਾ ਵੀ ਵਾਹ ਵਾਹ ਯਾਰ ਕੀ ਮਾੜਾ ਨਿਕਲਿਆ, ਤੇ ਅਰਦਾਸ ਆ ਬਾਬੇ ਅੱਗੇ ਵੀ ਸੁੰਡੀ ਤੇ ਥੋੜਾ ਜਿਹਾ ਕੰਟਰੋਲ ਹੋਵੇ। ਬਾਕੀ ਬਾਬਾ ਮਿਹਰ ਕਰੇ, ਜਿਹੜੇ ਕਰਮਾਂ 'ਚ ਆ ਉਹੀ ਖਾਣੇ ਆ। ਪੱਪੇ ਨੇਰਾ ਆਪਦੇ ਪੈਰ ਤੇ ਨਾ ਮਾਰ ਲਈ। ਇਹ ਪੱਪਾ ਜੀ ਕਹਿੰਦੇ ਦੁਰਮਟ ਨਾਲ ਕਟਾਈ ਕਰਦਾ। ਐਟਾ ਐ ਫੈਟਾ ਕਿਉਂ ਪੱਪੇ ਨੂੰ ਕਿਹਾ ਆਪਦੇ ਨਾ ਮਾਰ ਲਈ। ਕੀ ਕਹਿੰਦਾ ਗੌਰਾ? ਚੱਲ ਯਾਰ। ਫੇਰ ਆ ਗਏ ਪਲੰਬਰ ਕੋਲੇ ਜੀ, ਇਹਦੇ ਟੂਟੀ ਦਾ ਕੰਮ ਚੱਲੀ ਜਾਂਦਾ।
ਇੰਚੀ ਦਾ ਲੈ ਕੇ ਆਈ ਚੰਗਾ, ਇੱਕ ਨੱਪਲ ਲੈ ਕੇ ਇੱਕ ਬੈਂਕੀ ਲੈ ਕੇ ਆਈ।
ਇੱਕੋ ਵਾਰੀ ਜਵਾਬ ਦੇ ਤੂੰ ਕਹਿ, ਇੱਕੋ ਵਾਰੀ ਜਵਾਬ ਦੇ ਓਏ।
ਇੰਚੀ ਦਾ ਲੱਗਣਾ ਚਾਚਾ, ਇੰਚੀ ਦਾ ਲੱਗਣਾ ਗੇਟ ਵਾਲ। ਫੇਰ ਹੀ ਮੋਟਰ ਜਾਵੇ। ਹਾਂ, ਇੰਚੀ ਦਾ ਕਰ ਲਾ ਗੱਲ। ਹਾਂਜੀ ਬਈ, ਇੱਕ ਇੰਚ ਦਾ ਗੇਟ ਵਾਲਾ, ਤਿੰਨ ਇੰਚੀ ਦਾ ਨਿੱਪਲ, ਤਿੰਨ ਇੰਚੀ ਲੰਮਾ ਨਿੱਪਲ ਹੋਊਗਾ, ਇੰਚੀ ਇੰਚੀ ਦੀ ਬੰਦੀ ਹੋਊਗੀ। ਇੰਚੀ ਦਾ ਬਰਾਸ ਐਲਬੋ ਲੈ ਕੇ ਆਓ ਚੰਗਾ, ਚਿੱਟੀ ਇੰਚੀ ਦਾ।
ਪਲੰਬਰ ਸਮਝਾਉਂਦਾ ਹੰਬ ਗਿਆ ਇਹਨਾਂ ਨੂੰ, ਕਿਤੇ ਕੋ ਗਲਤ ਲਿਆਉਂਦੇ, ਕਿਤੇ ਕੋ ਗਲਤ ਲਿਆਉਂਦੇ ਆ। ਉਹ ਬਾਈ ਗਿਆਨੀ ਨੂੰ ਪਤਾ ਯਾਰ, ਉਹਨੂੰ ਪੁੱਛ। ਉਹ ਬਾਈ ਗਿਆਨੀ ਨੂੰ ਪਤਾ। ਗਿਆਨੀ ਆ ਜਾ ਕਾਹਨੂੰ।
ਦੇਖੀ ਬਈ।
ਆਹ ਗਿਆਨੀ ਕਹਿੰਦੇ ਉਹ ਆ ਜਿਹੜਾ ਬੱਠਲ ਦੀ ਗਿਣਤੀ ਦੂਜੂ ਮਾਰਦਾ। ਗਿਆਨੀ ਬੱਠਲ ਮੁੱਦੇ ਮਾਰ ਮਾਰ ਗਿਣਤੀ ਮਾਰਦਾ ਏ। ਚੱਲ ਕਿਉਂ ਲਿਖਾਉਣਾ ਵਾ?
ਵੀਡੀਓ ਬਣਾਉਣੀ ਹੈ।
ਸਮਾਨ ਕਹਿੰਦਾ ਇਹਨੂੰ ਯਾਦ ਨਹੀਂ ਰਹਿੰਦਾ, ਤੇ ਸਮਾਨ ਤੇਰਾ ਯਾਰ ਲਿਖਾਉਣ ਲੱਗਾ ਬਾਈ ਤੂੰ। ਬਾਈ ਦੱਸੀ ਕਿ ਦੋ ਤਿੰਨ ਚੀਜ਼ਾਂ ਹੀ ਲਿਆਉਣੀਆਂ ਸੀ ਨਾ, ਤੇ ਇਹਨੂੰ ਲਿਖਣ ਦੀ ਕੀ ਲੋੜ ਸੀ? ਮੋਟਾ ਦਿਮਾਗ ਜਮਾ।
ਓਏ ਆਉਣੀਆਂ ਕੈਨੇਡਾ ਤੋਂ ਸਿੱਧੀਆਂ ਬਹੁਤ ਕੰਮ ਤੇ ਪਲੰਬਰ ਵੀ ਬਾਹਰੋਂ ਆਇਆ ਦੁਬਈ ਚੋਂ, ਦੁਬਈ ਤੋਂ।
ਕੈਨੇਡਾ ਵਾਲਾ ਸਮਾਨ ਲੱਗਣਾ ਜੀ। ਤੇ ਆਹ ਕਰਾ ਵੀ ਕਹਿੰਦੇ ਸਾਊਥ ਅਫਰੀਕਾ ਚ ਮੰਗਾਇਆ, ਜੇ ਮਿਸਤਰੀ ਵੀ ਕਹਿੰਦੇ ਬਾਹਰਲੇ ਆ। ਓਏ ਤੂੰ ਰਾਈਟਿੰਗ ਚੈੱਕ ਕਰੋ, ਜਮਾ ਲਗਾਈ ਡਾਕਟਰ ਵਾਲੀ ਆ।
ਇੰਗਲਿਸ਼ ਚ ਗੱਲ ਹੁੰਦੀ ਹੈ ਨਾ, ਵਿਖਾ ਦੇ ਇੰਗਲਿਸ਼।
ਨਹੀਂ ਭਰਾਵਾ,
ਲੈ ਹੁਣ ਤੂੰ ਦਾੜੀ ਵੇਖ ਕੇ ਕਹੇਂਗਾ ਬਾਬਾ ਖੇੜੀ ਵਾਲਾ ਹੀ ਆ।
ਨਹੀਂ ਨਹੀਂ, ਇਹ ਵੀ ਗੱਲ ਪੱਕੀ ਆ। ਚੱਲ ਕੋਈ ਨਹੀਂ।
ਦੂਜਾ ਬਾਈ ਕਿੱਧਰ ਗਿਆ ਬਈ?
ਕਿਹੜਾ ਜੀ?
ਉਹ ਦੂਸਰਾ ਮੋਨਾ ਸਕੂਟਰੀ ਵਾਲਾ।
ਉਹਨੂੰ ਮੈਂ ਤਾਂ ਕਹਿਣਾ ਆਇਆ
ਓਏ ਨਾ ਦੇਖ ਲੈ ਪੱਪਾ ਮਸ਼ੀਨ ਥੱਲੇ ਨਾ ਹਜੇ, ਪੱਪਾ ਨੇਰੇ ਚ ਹੀ ਲਈ ਫਿਰਦਾ ਤਰਮਟ।
ਇੱਕ ਨਾ ਹੀ ਕੀਤੀ ਸੀ।
ਬੰਦਾ ਬਹੁਤ ਇਮਾਨਦਾਰ ਆ ਤੁਹਾਡਾ।
ਬੰਦਾ ਦਾ ਸਿਰਾ ਆਵੇ ਆ ਗਿਆਨੀ ਕਹਿੰਦੇ ਬੱਠਲ ਹੇਠਾਂ ਸੱਟ ਕੇ ਗਿਣਤੀ ਮਾਰਦਾ ਏ, ਬਾਅਦ ਚੋਂ ਇਕੱਠੇ ਕਰਦਾ ਵਾ। ਫਿਰ ਆ ਗਏ ਜੀ ਆਪਾਂ ਵੋਟਾਂ ਦੀ ਗਿਣਤੀ ਵਾਲੇ ਪਾਸੇ, ਤੇ ਆਪਾਂ ਬਹੁਤ ਖੁਸ਼ ਆ ਜੀ, ਸਾਡਾ ਉਮੀਦਵਾਰ ਜੇਤੂ ਬਣ ਗਿਆ ਜੀ। ਦੇਵੀ ਜੀ ਮੁਬਾਰਕਾਂ, ਡਾਕਟਰ ਜੀ ਮੁਬਾਰਕਾਂ। ਤੇ ਸਾਡਾ ਜੀ ਮੈਂਬਰ ਜੇਤੂ ਬਣ ਗਿਆ, ਹਾਰ ਹੂਰ ਤਿਆਰ ਆ ਜੀ ਪੂਰੇ। ਤੇ ਸਾਡੇ ਉਮੀਦਵਾਰ ਦੀ ਜਿਹੜੀ ਵੇਟ ਹੋ ਰਹੀ ਆ, ਆ ਇੱਧਰ ਖੜੀ ਆ ਸਾਡੇ ਸਾਰੇ ਪਾਰਟੀ ਵਾਲੇ ਜੀ। ਹਾਂ ਹਾਂ, ਮੁਬਾਰਕਾਂ ਜੀ, ਬਹੁਤ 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 ਵਧਾਈਆਂ ਹੋਣ। ਹਾਂ ਬਸ ਲੈ ਵੀ ਸਭ ਨੂੰ ਆਪੋ ਆਪਣੇ ਉਮੀਦਵਾਰ ਬਾਹਰ ਆਉਣ ਦੀ ਜਿਹੜੀ ਵੇਟ ਹੈ, ਫੁੱਲ ਰੌਣਕ ਲੱਗੀ ਪਈ ਆ ਰੋਡ ਦੇ ਉੱਪਰ, ਤੇ ਐਨ ਸਾਰੇ ਆਪੋ ਆਪਣੇ ਉਮੀਦਵਾਰ ਨੂੰ ਉਡੀਕੀ ਜਾਂਦੇ ਆ, ਤੇ ਅਸੀਂ ਵੀ ਆਪਦੇ ਉਮੀਦਵਾਰ ਨੂੰ ਉਡੀਕ ਰਹੇ ਹਾਂ ਜੀ, ਸਾਡੇ ਤਾਈ ਜੀ ਨੂੰ। ਤੇ ਜਦੋਂ ਬਾਹਰ ਆਉਣਗੇ ਤੇ ਅਸੀਂ ਉਦੋਂ ਨਾਲ ਦੀ ਨਾਲ ਉਹਨਾਂ ਦਾ ਜਿਹੜਾ ਸਵਾਗਤ ਕਰਾਂਗੇ। ਅਸੀਂ ਪੂਰੇ ਬਲੌਗ ਦੇ ਵਿੱਚ ਸਾਰਾ ਕੁਝ ਦੱਸਾਂਗੇ ਜੀ, ਬਾਅਦ ਦੇ ਵਿੱਚ ਗਿਣਤੀ ਵੋਟਾਂ ਦੀ ਵੀ ਦੱਸਾਂਗੇ, ਕਿੰਨੀਆਂ ਵੋਟਾਂ ਦੇ ਫਰਕ ਨਾਲ ਸਾਡਾ ਉਮੀਦਵਾਰ ਜੇਤੂ ਰਿਹਾ ਜੀ। ਸਾਡਾ ਉਮੀਦਵਾਰ ਆ ਗਿਆ ਜੀ ਬਾਹਰ, ਤੇ ਸਾਡਾ ਕਰਮਜੀਤ ਸਰਪੰਚ ਜਿੱਤ ਪ੍ਰਾਪਤ ਹੋਈ ਆ। ਤਾਈ ਬਹੁਤ ਬਹੁਤ ਮੁਬਾਰਕਾਂ ਸਾਡੀ ਤਾਈ ਜੀ, ਜਿਨ੍ਹਾਂ ਅੱਜ ਬਲਾਕ ਸੰਮਤੀ ਮੈਂਬਰ ਬਣ ਚੁੱਕੇ ਆ, ਤੇ ਸਾਰਾ ਸਾਡਾ ਪਿੰਡ ਜੀ ਜਿਨ੍ਹਾਂ ਨੇ ਸਹਿਯੋਗ ਦਿੱਤਾ, ਤੇ ਭਰਾ ਕਹਿੰਦੇ ਵੀ ਸਾਡਾ ਬਹੁਤ ਬਹੁਤ ਧੰਨਵਾਦ।
ਤੇ ਬਣਾ ਵਲੌਗ ਤੂੰ ਇੱਕ ਤਾਂ
ਉਹ ਬਣਾਉਣਾ, ਉਹ ਮਗਰ ਤਾਂ ਬਣਾ ਦਈਏ,
ਤਾੜੀਆਂ ਮਾਰ ਗਏ।
ਉਹ ਮਰਜ਼ੀ ਮੇਰਾ ਪੁੱਤ ਡੱਕਣਾ ਬਈ ਤਾੜਾ ਕੋ
ਨਹੀਂ ਨਹੀਂ, ਮੈਂ ਨਹੀਂ ਡੱਕਦਾ।
ਧਿਆਨ ਰੱਖੀ।
ਪੱਗ ਤਾਂ ਮਰਜ਼ੀ ਭਾਈ ਚੱਲ।
ਓਏ ਉਹ ਹੈ ਨਹੀਂ, ਪਟਾਕੇ ਜੇ ਹੈਗੇ ਕਿ ਨਹੀਂ ਗੱਡੀ 'ਚ? ਉਹ ਚਲਾਉਣੇ ਸੀਗੇ ਯਾਰ।
ਆਪਣੀ ਗੱਡੀ ਮੂਹਰੇ ਲਾਓ।
ਤਾੜੀਆਂ ਮਾਰੋ ਤਾੜੀਆਂ।
ਲੌਂਗ ਵਲੌਗ ਚੱਲੂਗਾ ਜੀ, ਲੌਂਗ ਵਲੌਗ, ਲੌਂਗ ਵਲੌਗ। ਦੇਵੀ ਆਇਓ ਜੀ, ਆਇਓ।
ਓ ਭਾਈ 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 ਭਾਈ,
ਓਏ ਧਿਆਨ ਨਾਲ ਬਾਈ, ਧਿਆਨ ਨਾਲ। ਚੜਿਆ ਚੜਿਆ ਚੜਿਆ, ਕੋਈ ਨਹੀਂ। ਉਹ ਚੜਿਆ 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 ਚੜਿਆ, ਕੋਈ ਨਹੀਂ, ਕੋਈ ਨਹੀਂ।
ਇੱਥੋਂ ਨਾ ਖੁੱਲਿਆ ਮੜਾ ਯਾਰ।
ਦੇਵੀ, ਦੇਵੀ ਮਹਾਰਾਸ਼ਟਰ,
ਤਾੜੀਆਂ ਮਾਰ, ਤਾੜੀਆਂ।
ਤਾੜੀਆਂ ਮਾਰੋ, ਬਾਗੇ ਆ ਗਏ। ਤਾੜੀਆਂ ਮਾਰ, ਬਾਗੇ ਆ ਗਏ।
ਓਏ ਹੁਣ ਚਲਾਉਣੇ ਸੀ ਪਟਾਕੇ ਕਹਿੰਦੇ ਓਏ। ਜਾ ਯਾਰ, ਇੱਥੇ ਰੱਖ।
ਓਏ ਹੈਗੇ ਆ ਦੋ ਉੱਥੇ ਚਲਾਉਣੇ ਮੋੜ ਤੇ।
ਕਿੱਥੇ ਆ?
ਉਹ ਚਾਚੇ ਨੂੰ ਕਹਿ ਦੇ ਕਿ ਮੋੜ ਤੇ ਜਾਂ ਮੂਹਰੇ ਲਾ ਕੇ ਪਟਾਕੇ ਚਲਾ ਦੋ, ਮੈਨੂੰ ਤੁਸੀਂ ਐਵੇਂ ਵਿੱਚ ਚੜਾ ਲਿਆ। ਮਾਰ ਤਾੜੀ। ਲੈ ਵੀ ਢੋਲ ਵੱਜ ਰਿਹਾ ਆ ਓਏ।
ਝਾੜੂ ਫੇਰ ਦੋ, ਫੇਰ ਦੋ। ਤਾੜੀਆਂ ਮਾਰੀਆਂ ਦਾ।
ਬਾਊ ਇੱਕ ਵਾਰੀ ਫੇਰ।
ਝਾੜੂ ਫੇਰ ਤਾਂ ਉਧਰ ਬਣਾ ਗੋਪੀ ਉਹਨਾਂ ਦੀ।
ਵਾਹ ਵੀ ਵਾਹ ਗੋਪੀ ਓਏ।
ਗੋਪੀ, ਗੋਪੀ, ਝਾੜੂ ਫੇਰ ਦੇ। ਮੱਥਾ ਟੇਕ ਲਓ, ਮੱਥਾ ਟੇਕ ਲਓ। ਰੋਕ ਦੇਣਗੇ, ਰੋਕਣ।
ਇਹ ਮੈਂਬਰ ਸਾਹਿਬ ਦੀ ਐਂਟਰੀ ਵੱਜ ਚੁੱਕੀ ਹੈ। ਓਏ ਇੱਕ ਹਾਰ ਹੋਰ ਪਾਲਾ। ਉਹ ਸਰਵਾਲੇ ਦੇ ਵੀ ਹਾਰ ਪਵਾ ਦੋ ਇੱਕ। ਉਹ ਤਾਈ ਐ ਕਰ, ਐ ਕਰ, ਐ ਤਾਈ ਐ ਕਰ, ਐ। ਓ ਰੋਕੋ ਰੋਕੋ ਰੋਕੋ, ਓ ਰੋਕੀ ਰੋਕੀ, ਇੱਕ ਮਿੰਟ ਰੋਕੀ। ਆਣ ਕਾ ਥੱਕ ਗਿਆ।
ਝਾੜੂ ਦੇ, ਝਾੜੂ, ਝਾੜੂ ਦੇ, ਬਾਅਦ ਚ ਫੜਾਵਾਂਗੇ। ਆਏ ਮਾਰਦਾ ਨੀ।
ਕਿਆ ਕਰਦੇ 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 ਓਏ ਟੁੱਟੂ ਖੜ ਜਾ, ਹੁਣ ਕਰ।
ਫੇਰ ਤਾਂ, ਫੇਰ ਤਾਂ ਓਏ।
ਉਹ ਹੌਲੀ ਕਰ ਲੋ, ਇੱਥੇ ਚਲਾਉਣੇ ਕਿ ਗਾਂਹ ਚਲਾਉਣੇ ਆ?
ਝਾੜੂ ਦੇ, ਝਾੜੂ ਦੇ, ਝਾੜੂ ਦੇ, ਝਾੜੂ ਦੇ।
ਲੈ ਗੋਪੀ ਨੇ ਝਾੜੂ ਵੀ ਚੱਕ ਲੈ।
ਉਰੇ ਕਰ,
ਉਹ ਝੰਡਾ ਹੈ ਨਹੀਂ।
ਝੰਡਾ ਹੀ ਕਰਨਾ ਆ ਵੇ। ਤਾਇਆ ਵਧਾਈਆਂ।
ਹੈ ਕਰੀ। ਆ ਬੱਲੇ ਤਾਇਆ, ਆ ਬੱਲੇ, ਆ ਫੇਰਤਾ ਫੇਰਤਾ। ਲਓ ਜੀ, ਪਿੰਡ ਦੇ ਮੋੜ ਤੇ ਸਵਾਗਤ। ਫਿਰ ਉਸ ਤੋਂ ਅੱਗੇ ਹੁਣ ਚੱਲਾਂਗੇ ਆਪਾਂ ਘਰੇ, ਹੁਣ ਚੱਲਾਂਗੇ ਆਪਾਂ ਘਰੇ। ਆ ਜੀ ਵਾਹ, ਸਰਵਾਲਾ ਜੀ, ਮਾਲਾ ਸਾਹਿਬ, ਮਾਲਾ ਸਾਹਿਬ ਦਾ ਖਾਸ ਧਿਆਨ ਰੱਖਿਆ ਜਾਊਗਾ ਵੀਡੀਓ 'ਚ।
ਉਹ ਝਾੜੂ ਨੇ ਬਹਿ ਬੱਚਾ ਕਰਾ ਦੀ।
ਆ ਪੂਰੀ ਤਾਂ ਤੂੰ ਵੀ ਵਾਹ ਵਾਹ ਕਰਾ ਦੀ ਆ ਜਾ। ਠੀਕ ਹੈ,
ਕਹਿੰਦੇ ਘੁਮਾਉਂਦੇ ਸੀ, ਕਰਾਤੀ ਆ।
ਵਾਹ ਠੀਕ ਹੈ।
ਇਹ ਸਾਨੂੰ ਕੀ ਖਵਾਇਆ?
ਰਾਹ ਬੰਦ ਆ ਗਾਂ ਦਾ। ਆਹੋ, ਉਹਨੂੰ ਰਾਹ ਨੂੰ ਕੀ ਹੋਇਆ ਪਤਾ ਨਹੀਂ। ਆ ਪਰਾਗੇ ਹੌਲੀ ਰੱਖ ਯਾਰ ਉਹਨੂੰ, ਉਹਨੂੰ ਕਹੀ ਉਹਨੂੰ ਤਾਂ ਹੌਲੀ ਰੱਖ, ਨਾਲ ਰੱਖ ਲਾ। ਸਾਡੇ ਸਾਡੇ ਬਲੌਗ ਦੇ ਵਿੱਚ ਅਰਸ਼ ਲੁਹਾਰਾ ਤੇ ਵਾਲੀਬਾਲ ਦੀ ਦੁਨੀਆ ਦਾ ਕਹਿੰਦੇ ਬੇਤਾਜ ਬਾਦਸ਼ਾਹ। ਇਹਨੇ ਇਟਲੀ 'ਚ ਬਹੁਤ ਜ਼ਿਆਦਾ ਡਾਲਰ ਕਮਾਏ ਆ ਜੀ। ਲਓ ਜੀ, ਪਹੁੰਚ ਗਏ ਸੀ ਪਿੰਡ ਤੇ ਕੀਤਾ ਗਿਆ ਰਿਹਾ ਮੈਂਬਰ ਦਾ ਸਵਾਗਤ ਤੇ ਪਟਾਕੇ ਚਲਾ ਕੇ ਮੈਂਬਰ ਦੀ ਐਂਟਰੀ ਜਿਹੜੀ ਮਰਾਈ ਜਾ ਰਹੀ ਆ ਜੀ। ਸਾਡੇ ਮੈਂਬਰ ਸਾਹਿਬ, ਧੰਨਵਾਦ ਜੀ। ਸਾਡੇ ਮੈਂਬਰ ਸਾਹਿਬ ਪਿੰਡ ਪਹੁੰਚ ਗਿਆ ਜੀ।
ਹਾਂ, ਬਲਦੀ ਲੈ ਗਿਆ ਫੜ ਕੇ ਯਾਰ।
ਹੈ ਹਾਰ ਕਿਹਦੇ ਕੋਲੇ ਆ? ਮੈਂਬਰ ਸਾਹਿਬ ਪਿੰਡ ਪਹੁੰਚ ਗਿਆ। ਤਾਈ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਹਾਂਜੀ, ਬਹੁਤ ਬਹੁਤ ਤੁਹਾਨੂੰ ਵੀ, ਬਹੁਤ ਸਾਰਿਆਂ ਨੂੰ।
ਸਾਡੇ ਸਾਰੇ ਵੀਰ ਜੀ ਇਹਨਾਂ ਨੇ ਸਹਿਯੋਗ ਦਿੱਤਾ, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਹੌਲੀ ਓਏ, ਹੌਲੀ ਚੱਲ, ਹੌਲੀ ਚੱਲ, ਹੌਲੀ। ਓ ਸਾਜ ਹੋਰ ਕੱਢ ਹੋਰ। ਢੋਲ ਵੱਜਦੇ ਛਣਕ ਪੈਂਦੀ ਅੱਡੀ। ਬੋਲੇ ਸੋ ਸਤਿ ਸ੍ਰੀ ਅਕਾਲ। ਹੋਰ ਗੱਡੀ ਆ ਗਈ, ਹੋਰ ਗੱਡੀ ਆ ਗਈ। ਉਹ ਪੈ ਗਏ ਆ ਲੈ ਪਾ ਗੱਲ ਤੇ। ਚੱਲ ਚੱਲ ਵੀ ਆ, ਤੇਜ਼ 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 ਹੋ। ਬਲੌਗ ਦੇ ਵਿੱਚ ਅਰਸ਼ ਲੁਹਾਰਾ ਜੀ ਸਾਡੇ ਬਲੌਗ ਨੂੰ ਚਾਰ ਚੰਨ ਲਾਉਣਗੇ। ਕਾਲ ਅੱਗੇ ਓਏ ਆਹੋ ਮੂਰੇ ਵਾਹ, ਰੋਕ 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 ਰੋਕ। ਚਲੋ। ਮਨਦੀਪ
ਅੱਤ ਕਰਾਤੀ ਸਾਡੀ ਵੋਟ ਪਾਈ ਕੰਮ ਆਈ।
ਮਨਦੀਪ ਕੱਦੂ ਦਾ ਵੀਰ।
ਹਾਂਜੀ, ਸਾਡੀ ਵੋਟ ਪਾਈ ਕੰਮ ਆਈ, ਸਾਡੇ ਵੀਰਾਂ ਨੇ ਭਰਾਵਾਂ ਨੇ ਸਾਨੂੰ ਸੱਦ ਕੇ।
ਐ ਵੀ ਮੋੜ ਤੇ ਕੈਂਸਲ ਹੋ ਗਿਆ ਵਾ। ਜ਼ੋਰ ਨਾ, ਜ਼ੋਰ ਨਾ, ਜ਼ੋਰ ਨਾ ਪੈਰੋ। ਆ ਢੋਲੀ ਸਾਡਾ ਜੀ, ਇਹਦਾ ਬਹੁਤ ਜ਼ੋਰ ਲੱਗਾ ਪਿਆ। ਜ਼ੋਰ ਨਾ, ਜ਼ੋਰ ਨਾ।
ਭਾਰੇ। ਲਓ ਵੀ ਵਲੌਗ ਦੇ ਵਿੱਚ ਦਿਖਾਇਆ ਜਾ ਰਿਹਾ ਜੀ, ਘਰ ਦੇ ਬਿਲਕੁਲ ਨੇੜੇ ਆ ਗਏ ਆ। ਬਲਾਕ ਸੰਮਤੀ ਮੈਂਬਰ ਸਾਡੇ ਤਾਈ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰਾ ਪਿੰਡ ਪਹੁੰਚਿਆ ਜੀ ਉਸ ਦੇ ਲਈ। ਘੋਲੀਆ ਸਾਹਿਬ ਮੈਂ ਐ ਟਰੈਕਟਰ ਬਣਾ ਕਰਦਾ ਕਿਉਂ ਇਹ ਕਰਾਉਂਦੇ ਸਿਰਾ। ਸ਼ਾਨੇ ਭਾ ਸ਼ਾਨੇ ਭਾ ਵਲੌਗ ਚ ਆ ਗਏ।
ਉਹ ਛੱਡ ਤੇ ਛੱਡ ਤੇ ਛੱਡ ਤੇ।
ਆ ਓਏ ਰੋਕੋ ਰੋਕੋ ਰੋਕੋ, ਉਹ ਚਲੋ ਚਲੋ ਚਲੋ। ਲਓ ਵੀ ਸਹਿ ਵਿਖੇ ਹੋ ਗਈ ਆ ਐਂਟਰੀ। ਉਹ ਤਾਈ ਨੂੰ ਤਾਂ ਤਾਰ ਲੋ। ਲੈ ਵੀ ਇੱਧਰ ਸਵਾਗਤ ਕਰਨ ਵਾਸਤੇ ਵੀ ਆਏ ਆ ਜੀ ਸਾਰੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਲੈ ਵੀ ਬਾਗਾ ਜੀ ਮੁਬਾਰਕਾਂ। ਇਹ ਆਪਣਾ ਸੁੱਖਾ ਬਾਗਾ। ਲੈ ਵੀ ਸੁੱਖੇ ਬਹੁਤ ਬਹੁਤ ਮੁਬਾਰਕਾਂ ਆਪਣੇ ਤਾਈ ਜੀ ਤੇ ਸਾਰੇ ਸਾਰੇ ਬਾਗੇ ਪਰਿਵਾਰ ਨੂੰ ਮੁਬਾਰਕਾਂ ਜੀ। ਇੱਧਰ ਸਰਪੰਚਾਂ ਦਾ ਵੀ ਮਾਣ ਤਾਣ ਕੀਤਾ ਜਾ ਰਿਹਾ ਜੀ ਪਿੰਡ ਪਹੁੰਚਣ ਦੇ ਉੱਪਰ।
ਸਾਡੀ ਮਾਤਾ ਬਣ ਗਈ ਆ ਵਿੱਚ। ਅੱਗੇ ਚੱਲ।
ਸਾਡਾ ਸਰਪੰਚ ਪਿਆਰ ਮਿਲ ਰਿਹਾ ਜੀ। ਚੱਲ ਚੱਲ ਚੱਲ। ਉਹ ਢੋਲ ਵਾਲਾ ਹੰਬ ਗਿਆ। ਵੀ ਆ ਪੂਰਾ ਤੇਜ਼ ਵੀ ਆ, ਜ਼ੋਰ ਨਾਲ।